ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਪ੍ਰਭੂ ਦਾ ਧੰਨਵਾਦ ਕਰਦਾ। ਅੱਜ ਦੇ ਪਵਿੱਤਰ ਵਚਨ ਦੇ ਵਿੱਚ ਚੱਲਾਂਗੇ ਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਮੈਂ ਤੇਰੀਆਂ ਸਾਰੀਆਂ ਜਿੰਨੀਆਂ ਵੀ ਉਲਝਣਾਂ ਨੇ, ਜਿੰਨੀਆਂ ਮੁਸ਼ਕਲਾਂ ਨੇ, ਜਿੰਨੀਆਂ ਪਰੇਸ਼ਾਨੀਆਂ ਨੇ, ਉਹ ਕੀ ਕਰ ਦਵਾਂਗਾ? ਦੂਰ ਕਰ ਦਵਾਂਗਾ। ਅੱਜ ਦਾ ਪਰਮੇਸ਼ਰ ਦਾ ਪਵਿੱਤਰ ਵਚਨ ਦਾ ਵਿਸ਼ਾ ਆ ਕਿ ਮੈਂ ਤੇਰੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਕੀ ਕਰ ਦਵਾਂਗਾ? ਦੂਰ ਕਰ ਦਵਾਂਗਾ। ਤੈਨੂੰ ਉਲਝਣਾਂ ਦੇ ਵਿੱਚੋਂ ਬਾਹਰ ਕੱਢ ਲਿਆਵਾਂਗਾ। ਅੱਜ ਕਈ ਲੋਕ ਉਲਝਣਾਂ ਦੇ ਵਿੱਚ ਪਏ ਹੋਏ ਨੇ, ਕਈ ਲੋਕ ਭਟਕਦੇ ਫਿਰਦੇ ਨੇ, ਮੁਸ਼ਕਲਾਂ ਦੇ ਵਿੱਚ ਪਏ ਹੋਏ ਨੇ, ਪਰ ਉਹਨਾਂ ਦੇ ਕੋਲ ਕੋਈ ਰਸਤਾ ਜਾਂ ਨਹੀਂ ਹੈਗਾ, ਉਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ। ਪਰ ਉਹ ਲੋਕ ਅੱਜ ਵੀ ਕੀ ਨੇ? ਕਈ ਉਲਝਣਾਂ ਦੇ ਵਿੱਚ ਪ- ਪਏ ਹੋਏ ਨੇ। ਇਸੇ ਤਰ੍ਹਾਂ ਇੱਕ ਪਰਮੇਸ਼ਰ ਦਾ ਦਾਸ ਸੀਗਾ। ਬਾਈਬਲ ਦੇ ਵਿੱਚ ਲਿਖਿਆ ਹੋਇਆ ਵਚਨ ਕਿ ਨਿਕੋਦੀਮਸ ਇੱਕ ਕੀ ਸੀਗਾ? ਉਹ ਗੁਰੂ ਸੀਗਾ, ਉਹ ਬਾਈਬਲ ਦੇ ਵਚਨ ਨੂੰ ਸਿਖਾਉਣ ਵਾਲਾ ਗੁਰੂ। ਉਸ ਵੇਲੇ ਰੋਮਨ ਸਰਕਾਰ ਦਾ ਰਾਜ ਸੀ ਔਰ ਉਸ ਰਾਜ ਦੇ ਵਿੱਚ ਉਹ ਇੱਕ ਵੱਡਾ ਅਧਿਕਾਰੀ ਸੀਗਾ ਨਿਕੋਦੀਮਸ। ਨਿਕੋਦੀਮਸ ਕੀ ਸੀਗਾ? ਇੱਕ ਉਲਝਣ ਦੇ ਵਿੱਚ ਪਿਆ ਹੋਇਆ ਸੀ। ਉਹਨੇ ਯਸਾਯਾਹ ਨਬੀ ਦੀ ਪੋਥੀ ਨੂੰ ਪੜ੍ਹਿਆ ਹੋਇਆ ਸੀ। ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਆਉਣ ਦੀਆਂ ਗੱਲਾਂ ਦੇ ਬਾਰੇ ਉਹਨੇ ਪੜ੍ਹਿਆ ਹੋਇਆ ਸੀ। ਉਹਨੂੰ ਯਾਦ ਸੀਗੀਆਂ ਉਹ ਗੱਲਾਂ, ਉਹ ਵਚਨ ਯਾਦ ਸੀਗੇ। ਉਹਨੇ ਯਸਾਯਾਹ ਨਬੀ ਦੀ ਪੋਥੀ ਨੂੰ ਪੜ੍ਹਿਆ ਹੋਇਆ ਸੀ ਔਰ ਉਹਨਾਂ ਦੇ ਵਚਨ ਉਹਨਾਂ ਨੂੰ ਕੀ ਕੀ ਸੀਗੇ? ਯਾਦ ਸਨ। ਨਿਕੋਦੀਮਸ ਇੱਕ ਉਲਝਣ ਦੇ ਵਿੱਚ ਸੀਗਾ, ਕਿਉਂਕਿ ਉਹ ਜਿਸ ਭਵਨ ਦੇ ਵਿੱਚ ਸੇਵਾ ਕਰਦਾ ਸੀ, ਉਹ ਭਵਨ ਬਹੁਤ ਵੱਡੇ, ਪਹਿਲਾਂ ਚਮਤਕਾਰ ਹੁੰਦੇ ਸੀ ਤੇ ਬਾਅਦ ਚ ਉੱਥੇ ਚਮਤਕਾਰ ਨਹੀਂ ਸੀ ਹੁੰਦੇ। ਉਸ ਵੇਲੇ ਨਿਕੋਦੀਮਸ ਜਿਹੜਾ ਸੀ, ਉਹ ਬਾਈਬਲ ਪੜ੍ਹਾਉਣ ਵਾਲਾ, ਲੋਕਾਂ ਨੂੰ ਸਿਖਾਉਣ ਵਾਲਾ, ਜਾਜਕਾਂ ਨੂੰ ਸਿਖਾਉਣ ਵਾਲਾ ਸੀਗਾ ਤੇ ਨਿਕੋਦੀਮਸ ਸਭ ਤੋਂ ਵੱਡਾ ਉਸ ਜਗ੍ਹਾ ਤੇ ਗੁਰੂ ਸੀਗਾ ਤੇ ਲੋਕ ਉਹਨੂੰ ਗੁਰੂ ਕਹਿ ਕੇ ਮੰਨਦੇ ਸੀ। ਇਸ ਕਰਕੇ ਨਿਕੋਦੀਮਸ ਜਿਹੜਾ ਸੀ, ਉਹ ਉਲਝਣ ਦੇ ਵਿੱਚ ਪਿਆ ਹੋਇਆ ਸੀ। ਤੇ ਅੱਜ ਵੀ ਕਈ ਲੋਕ ਨੇ ਜਿਹੜੇ ਉਲਝਣਾਂ ਵਿੱਚ ਪੈ ਜਾਂਦੇ ਨੇ, ਕੋਈ ਪਰੇਸ਼ਾਨੀਆਂ ਦੇ ਵਿੱਚ ਪੈ ਜਾਂਦਾ ਹੈ, ਉਹ ਦੋ ਚਿੱਤੇ ਹੋ ਜਾਂਦੇ ਨੇ। ਜਿਵੇਂ ਹੁਣ ਪ੍ਰਭੂ ਦੀ ਦਾਸੀ ਨੇ ਦੱਸਿਆ ਕਿ ਉਹ ਦੋ ਚਿੱਤੇ ਮਨ ਵਾਲੇ ਹੋ ਜਾਂਦੇ ਨੇ। ਮੈਂ ਹੁਣੇ ਗਵਾਹੀ ਸੁਣੀ ਤੇ ਭੈਣ ਨੇ ਦੱਸਿਆ ਵਚਨ ਦੇ ਬਾਰੇ ਤੇ ਵਚਨ ਮੇਰੇ ਮਨ 'ਚ ਆ ਗਿਆ ਉਸੇ ਵੇਲੇ ਤੇ ਮੈਂ ਹੈ ਪਰਮੇਸ਼ਵਰ ਤੇਰਾ ਧੰਨਵਾਦ, ਹਾਲੇਲੂਇਆ, ਕਿਉਂਕਿ ਪਰਮੇਸ਼ਵਰ ਦਿਲਾਂ ਦੀਆਂ ਗੱਲਾਂ ਨੂੰ ਜਾਣਦਾ ਹੈ। ਉਹ ਸਭ ਕੁਝ ਕਰਨ ਵਾਲਾ ਆ, ਉਹਦੇ ਲਈ ਕੁਝ ਵੀ ਕੰਮ ਔਖਾ ਨਹੀਂ ਹੈਗਾ। ਇਸ ਲਈ ਦੋ ਚਿੱਤੇ ਨਾ ਬਣੋ, ਇੱਕ ਮਨ ਹੋਵੋ, ਕਿਉਂਕਿ ਨਿਕੋਦੀਮਸ ਜਿਹੜਾ ਸੀ, ਉਹ ਦੋ ਚਿੱਤੇ ਮਨ ਵਿੱਚ ਹੋਇਆ ਪਿਆ ਸੀ। ਉਹ ਉਲਝਣ ਦੇ ਵਿੱਚ ਫਸਿਆ ਹੋਇਆ ਸੀ, ਇੱਕ ਪ- ਮੁਸ਼ਕਲ ਦੇ ਵਿੱਚ ਫਸਿਆ ਹੋਇਆ ਸੀ, ਕਿਉਂਕਿ ਜਿਹੜੇ ਕੰਮ ਪ੍ਰਭੂ ਯਿਸੂ ਮਸੀਹ ਨੇ ਆ ਕੇ ਕੀਤੇ, ਉਹ ਨਿਕੋਦੀਮਸ ਨੇ ਜੀ ਦੇਖਿਆ, ਕਹਿੰਦਾ ਕਿ ਜੇ ਗੁਰੂ ਅਹ ਜੇ ਪਰਮੇਸ਼ਰ ਤੋਂ ਨਾਲ ਨਾ ਹੋਵੇ ਤਾਂ ਉਹਨੇ ਤੇ ਕੋਈ ਵੀ ਇਹ ਕੰਮ ਚਮਤਕਾਰ ਨਹੀਂ ਕਰ ਸਕਦਾ। ਅਸੀਂ ਬਾਈਬਲ ਦੇ ਵਿੱਚ ਚੱਲਾਂਗੇ, ਯੋਹੰਨਾ ਤਿੰਨ ਵਚਨ, ਤਿੰਨ ਅਧਿਆਏ।
ਹਾਂਜੀ।
ਤਿੰਨ ਅਧਿਆਇ ਦਾ ਪਹਿਲਾ ਵਚਨ। ਯੋਹੰਨਾ ਦੀ ਅੰਜੀਲ, ਉਹਦਾ ਪਹਿਲਾ ਅਧਿਆਇ ਦਾ ਪਹਿਲਾ ਵਚਨ।
ਪ੍ਰਭੂ ਅਤੇ ਨਿਕੋਦੇਮੁਸ। ਫਰੀਸੀਆਂ ਵਿੱਚੋਂ ਨਿਕੋਦੇਮੁਸ ਨਾਂ ਦਾ ਇੱਕ ਮਨੁੱਖ ਯਹੂਦੀਆਂ ਦਾ ਇੱਕ ਸਰਦਾਰ ਸੀ। ਅੱਗੇ।
ਪ੍ਰਭੂ ਆਪਣੇ ਵਚਨ ਦੇ ਪੜ੍ਹੇ ਜਾਣ ਤੇ ਆਸੀਸ ਬਰਕਤ ਦੇਵੇ। ਇੱਥੇ ਦੱਸਿਆ ਗਿਆ ਕਿ ਨਿਕੋਦੀਮਸ ਕੀ ਸੀਗਾ? ਫਰੀਸੀਆਂ ਵਿੱਚੋਂ ਯਹੂਦੀਆਂ ਦਾ ਕੀ ਸੀਗਾ? ਇੱਕ ਸਰਦਾਰ ਸੀਗਾ।
ਸਰਦਾਰ ਸੀ।
ਨਿਕੋਦੀਮਸ ਇੱਕ ਬਹੁਤ ਵੱਡੀ ਪੋਸਟ ਦੇ ਵਿੱਚ ਸੀਗਾ, ਕਿਉਂਕਿ ਉਸ ਵੇਲੇ ਰੋਮਨ ਸਰਕਾਰ ਦਾ ਰਾਜ ਚੱਲਦਾ ਸੀ। ਉਸ ਵੇਲੇ ਪ੍ਰਭੂ ਯੀਸ਼ੂ ਮਸੀਹ ਦੇ ਆਉਣ ਦੇ ਵੇਲੇ ਉਸ ਵੇਲੇ ਰੋਮਨ ਸਰਕਾਰ ਦਾ ਰਾਜ ਸੀਗਾ ਔਰ ਪ੍ਰਭੂ ਯੀਸ਼ੂ ਮਸੀਹ ਧਰਤੀ ਦੇ ਉੱਤੇ ਆ ਗਏ ਔਰ ਨਿਕੋਦੀਮਸ ਜਿਹੜਾ ਸੀ ਉਸ ਵੇਲੇ ਗੁਰੂ ਸੀਗਾ ਫਰੀਸੀਆਂ ਦਾ, ਉਹ ਯਹੂਦੀ ਲੋਕਾਂ ਨੂੰ ਬਾਈਬਲ ਦੇ ਬਾਰੇ ਸਿੱਖਿਆ ਦਿੰਦਾ ਸੀਗਾ ਔਰ ਬਹੁਤ ਵੱਡੇ ਵੱਡੇ ਜਿਹੜੇ ਕੰਮ ਸੀਗੇ ਉਹ ਨਿਕੋਦੀਮਸ ਆਪਣੇ ਉਸ ਰਾਜ ਦੇ ਵਿੱਚ ਕਰਦਾ ਸੀਗਾ, ਪਰ ਪਰਮੇਸ਼ਰ ਦੇ ਭਵਨ ਦੇ ਵਿੱਚ ਕੋਈ ਕੰਮ ਨਹੀਂ ਸੀ ਹੋ ਰਹੇ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
ਉਹ ਰਾਤ ਨੂੰ ਯਿਸੂ ਦੇ ਕੋਲ ਆਇਆ।
ਉਹ ਰਾਤ ਨੂੰ ਕੀ ਕਿੱਥੇ ਆਇਆ? ਪ੍ਰਭੂ ਯੀਸ਼ੂ ਦੇ ਕੋਲ, ਕਿਉਂਕਿ ਉਹਨੇ ਕੀ ਕੀਤੀ ਸੀ? ਯਸਾਯਾਹ ਨਬੀ ਦੀ ਪੋਥੀ ਪੜ੍ਹੀ ਹੋਈ ਸੀ, ਪਰਮੇਸ਼ਰ ਦੇ ਵਚਨ ਨੂੰ ਪੜ੍ਹਿਆ ਹੋਇਆ ਸੀਗਾ। ਉਹਨੂੰ ਯਾਦ ਆਇਆ ਕਿ ਇੱਕ ਦਿਨ ਪ੍ਰਭੂ ਯੀਸ਼ੂ ਮਸੀਹ ਜਦੋਂ ਆਉਣਗੇ ਤੇ ਉਦੋਂ ਉਹਨਾਂ ਦੇ ਨਾਲ ਚਮਤਕਾਰ ਹੋਣਗੇ। ਹਾਲੇਲੂਇਆ। ਪ੍ਰਭੂ ਯੀਸ਼ੂ ਆਉਣਗੇ, ਉਹ ਆਪਣੇ ਲੋਕਾਂ ਨੂੰ ਕੀ ਕਰਨਗੇ? ਛੁਡਾਉਣਗੇ ਤੇ ਲੋਕਾਂ ਨੂੰ ਗੁਲਾਮੀ ਦੇ ਵਿੱਚੋਂ ਬਾਹਰ ਕੱਢਣਗੇ। ਪ੍ਰਭੂ ਯੀਸ਼ੂ ਮਸੀਹ ਆਉਣਗੇ ਔਰ ਹਨੇਰੇ ਵਿੱਚ ਬੈਠਿਆਂ ਨੂੰ ਚਾਨਣ ਦੇਣਗੇ। ਪ੍ਰਭੂ ਯੀਸ਼ੂ ਮਸੀਹ ਆਉਣਗੇ, ਜੋ ਲੋਕ ਗੁਲਾਮੀਆਂ ਦੇ ਵਿੱਚ ਪਏ ਹੋਏ ਨੇ ਉਹਨਾਂ ਨੂੰ ਬਾਹਰ ਕੱਢ ਲਿਆਉਣਗੇ। ਇਸ ਕਰਕੇ ਉਹਨੇ ਯਸਾਯਾਹ ਨਬੀ ਦੀ ਪੋਥੀ ਨੂੰ ਪੜ੍ਹਿਆ ਹੋਇਆ ਸੀ। ਹਾਲੇਲੂਇਆ।
ਹਾਲੇਲੂਇਆ।
ਤੇ ਜਦੋਂ ਉਹਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਪ੍ਰਭੂ ਯੀਸ਼ੂ ਦੇ ਦੁਆਰਾ ਚਮਤਕਾਰ ਹੋ ਰਹੇ ਨੇ, ਤਾਂ ਉਹ ਕੀ ਹੋਇਆ? ਰਾਤ ਨੂੰ ਪ੍ਰਭੂ ਯੀਸ਼ੂ ਮਸੀਹ ਨੂੰ ਮਿਲਣ ਵਾਸਤੇ ਆਇਆ। ਅੱਜ ਵੀ ਕਈ ਲੋਕ ਇਸ ਤਰ੍ਹਾਂ ਦੇ ਨੇ, ਉਹ ਲੁਕੇ ਛਿਪੇ ਹੋ ਕੇ ਪ੍ਰਭੂ ਦੇ ਕੋਲ ਆਉਂਦੇ ਨੇ। ਸਾਨੂੰ ਲੁਕਣ ਛਿਪਣ ਦੀ ਲੋੜ ਨਹੀਂ ਹੈਗੀ, ਸਾਨੂੰ ਪ੍ਰਭੂ ਦੇ ਕੋਲ ਖੁੱਲ੍ਹ ਦਿਲੀ ਦੇ ਨਾਲ ਆਉਣ ਦੀ ਲੋੜ ਹੈ, ਜੋ ਪ੍ਰਭੂ ਯੀਸ਼ੂ ਮਸੀਹ ਸਾਡੇ ਵੱਲੋਂ ਕਹਿ ਸਕੇ ਕਿ ਹਾਂ, ਮੇਰੇ ਧੀਆਂ ਪੁੱਤਰ ਨੇ। ਹਾਲੇਲੂਇਆ।
ਹਾਲੇਲੂਇਆ।
ਅੱਜ ਕਈ ਵਾਰ ਲੋਕ ਸੰਗਦੇ ਨੇ, ਕਈ ਵਾਰ ਲੋਕ ਸ਼ਰਮਾਂਦੇ ਨੇ, ਸੰਸਾਰ ਦੇ ਲੋਕਾਂ ਦੇ ਕੋਲ ਸੰਗਦੇ ਨੇ, ਆਲੇ ਦੁਆਲੇ ਦੇ ਲੋਕਾਂ ਕੋਲ ਸੰਗਦੇ ਨੇ ਕਿ ਇਹ ਮੈਨੂੰ ਕੀ ਕਰੇਗਾ, ਇਹ ਮੈਨੂੰ ਕੀ ਕਿਸ ਤਰ੍ਹਾਂ ਰੋਕੇਗਾ, ਇਹ ਮੈਨੂੰ ਕਿਵੇਂ ਗੱਲਾਂ ਕਰੇਗਾ। ਪਰ ਅਸੀਂ ਲੋਕਾਂ ਦੀਆਂ ਗੱਲਾਂ ਦੇ ਕੋਲੋਂ ਨਹੀਂ ਡਰਨਾ ਹੈਗਾ। ਅਸੀਂ ਯਿਸੂ ਮਸੀਹ ਜਿਉਂਦੇ ਪਰਮੇਸ਼ਰ ਦੇ ਕੋਲ ਆਉਣਾ ਹੈ, ਜੋ ਜਿਉਂਦਾ ਹੈ, ਜੋ ਸਾਡੀਆਂ ਦੁਆਵਾਂ ਨੂੰ ਸੁਣਦਾ ਆ, ਜਿਨੇ ਸਾਨੂੰ ਗੁਲਾਮੀ ਦੇ ਵਿੱਚੋਂ ਬਾਹਰ ਕੱਢਿਆ, ਜਿਨੇ ਸਾਨੂੰ ਆਜ਼ਾਦ ਕੀਤਾ ਹੈ, ਉਹ ਹੀ ਹੈ ਪ੍ਰਭੂ ਯਿਸੂ ਮਸੀਹ।
ਇਸ ਲਈ ਨਿਕੋਦੀਮਸ ਨੂੰ ਵੀ ਪਰਮੇਸ਼ਰ ਨੇ ਉਸ ਉਲਝਣ ਦੇ ਵਿੱਚੋਂ ਬਾਹਰ ਕੱਢਿਆ, ਉਸ ਮੁਸ਼ਕਲ ਦੇ ਵਿੱਚੋਂ ਬਾਹਰ ਕੱਢਿਆ, ਉਸ ਪਰੇਸ਼ਾਨੀ ਦੇ ਵਿੱਚੋਂ ਬਾਹਰ ਕੱਢਿਆ, ਜਿਸ ਗੁੰਝਲ ਦੇ ਵਿੱਚ ਉਹ ਨਿਕੋਦੀਮਸ ਫਸਿਆ ਹੋਇਆ ਸੀਗਾ। ਅੱਜ ਪ੍ਰਭੂ ਸਾਨੂੰ ਵੀ ਉਹਨਾਂ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਬਾਹਰ ਕੱਢੇਗਾ, ਜੇ ਅਸੀਂ ਵਿਸ਼ਵਾਸ ਦੇ ਨਾਲ ਪ੍ਰਭੂ ਦੇ ਵਿੱਚ ਬਣੇ ਰਵਾਂਗੇ।
ਆਮੇਨ।
ਪੂਰਾ ਇਮ- ਇੱਕ ਮਨ ਹੋ ਕੇ ਪ੍ਰਭੂ ਦੇ ਵਿੱਚ ਆਵਾਂਗੇ, ਪੂਰਾ ਇੱਕ ਮਨ ਹੋ ਕੇ ਪ੍ਰਭੂ ਦੀ ਦਾਸੀ ਦੇ ਨਾਲ, ਆਪਣੇ ਸਾਰੀ ਸੰਗਤ ਦੇ ਨਾਲ ਅਸੀਂ ਇੱਕ ਮਨ ਹੋ ਕੇ ਜਦੋਂ ਚੱਲਾਂਗੇ, ਤਾਂ ਅਸੀਂ ਜ਼ਰੂਰ ਉਲਝਣਾਂ ਦੇ ਵਿੱਚੋਂ ਕੀ ਹੋਵਾਂਗੇ? ਬਾਹਰ ਨਿਕਲ ਆਵਾਂਗੇ। ਕੋਈ ਇਨਸਾਨ ਸਾਨੂੰ ਬਾਹਰ ਨਹੀਂ ਕੱਢ ਸਕਦਾ। ਲੋਕਾਂ ਦੀਆਂ ਗੱਲਾਂ ਸਾਨੂੰ ਬਾਹਰ ਨਹੀਂ ਕੱਢ ਸਕਦੀਆਂ। ਸਾਨੂੰ ਬਾਹਰ ਕੱਢਣਾ ਤੇ ਸਿਰਫ ਯਿਸੂ ਮਸੀਹ ਨੇ ਕੱਢਣਾ ਹੈ। ਯਿਸੂ ਮਸੀਹ ਸਾਡੀਆਂ ਮੁਸ਼ਕਲਾਂ ਦਾ ਹੱਲ ਕਰਨ ਵਾਲਾ ਹੈ। ਯਿਸੂ ਮਸੀਹ ਤੋਂ ਬਗੈਰ ਕੋਈ ਸਾਡੀਆਂ ਮੁਸ਼ਕਲਾਂ ਦਾ ਹੱਲ ਕਰਨ ਵਾਲਾ ਨਹੀਂ ਹੈਗਾ। ਹਾਲੇਲੂਇਆ।
ਹਾਲੇਲੂਇਆ।
ਉਹਦੇ ਵਚਨ 'ਚ ਲਿਖਿਆ, ਧਰਤੀ ਦੇ ਉੱਪਰ ਤੇ ਆਕਾਸ਼ ਦੇ ਹੇਠਾਂ ਕੋਈ ਦੂਜਾ ਨਾਮ ਜਿਹਦੇ ਤੋਂ ਅਸੀਂ ਬਚਾਏ ਜਾਣਾ, ਕਿਉਂਕਿ ਨਿਕੋਦੀਮਸ ਦੀ ਉਲਝਣ ਨੂੰ ਪ੍ਰਭੂ ਯਿਸੂ ਮਸੀਹ ਨੇ ਦੂਰ ਕੀਤਾ। ਹਾਲੇਲੂਇਆ। ਹਾਂਜੀ, ਫਿਰ ਵਚਨ ਨੂੰ ਪੜਾਂਗੇ ਇੱਕ ਤੋਂ।
ਫਰੀਸੀਆਂ ਵਿੱਚੋਂ ਨਿਕੋਦੇਮੁਸ ਨਾਂ ਦਾ ਇੱਕ ਮਨੁੱਖ ਯਹੂਦੀਆਂ ਦਾ ਇੱਕ ਸਰਦਾਰ ਸੀ।
ਫਰੀਸੀਆਂ ਦੇ ਵਿੱਚੋਂ ਨਿਕੋਦੀਮਸ ਨਾਮ ਦਾ ਇੱਕ ਯਹੂਦੀਆਂ ਦਾ ਸਰਦਾਰ ਸੀ। ਹਾਂਜੀ।
ਉਹ ਰਾਤ ਨੂੰ ਯੀਸ਼ੂ ਕੋਲ ਆਇਆ।
ਉਹ ਰਾਤ ਨੂੰ ਕਿੱਥੇ ਆਇਆ? ਪ੍ਰਭੂ ਯਿਸੂ ਮਸੀਹ ਦੇ ਕੋਲ ਆਇਆ।
ਅਤੇ ਉਸ ਨੂੰ ਆਖਿਆ,
ਅਤੇ ਉਸ ਨੂੰ ਆਖਿਆ,
ਸਵਾਮੀ ਜੀ, ਅਸੀਂ ਜਾਣਦੇ ਹਾਂ
ਸਵਾਮੀ ਜੀ, ਅਸੀਂ ਜਾਣਦੇ ਹਾਂ, ਕਿਉਂਕਿ ਉਹ ਖੁਦ ਗੁਰੂ ਹੋ ਕੇ ਪ੍ਰਭੂ ਯਿਸੂ ਮਸੀਹ ਨੂੰ ਕਹਿੰਦਾ ਹੈ ਕਿ ਸਵਾਮੀ ਜੀ, ਅਸੀਂ ਜਾਣਦੇ ਹਾਂ, ਹੇ ਗੁਰੂ, ਅਸੀਂ ਜਾਣਦੇ ਹਾਂ, ਕਿਉਂਕਿ ਉਹਨੂੰ ਪਤਾ ਸੀਗਾ ਸਾਰਾ ਕੁਝ। ਉਹਨੂੰ ਸਾਰਾ ਕੁਝ ਯਾਦ ਆ ਗਿਆ ਜਦੋਂ ਉਹਨੇ ਪ੍ਰਭੂ ਯਿਸੂ ਮਸੀਹ ਦੇ ਵੱਡੇ ਵੱਡੇ ਚਮਤਕਾਰ ਦੇਖੇ। ਹਾਂਜੀ।
ਜੋ ਤੁਸੀਂ ਗੁਰੂ ਹੋ ਕੇ ਪਰਮੇਸ਼ਰ ਦੀ ਵੱਲੋਂ ਆਏ ਹੋ।
ਕਹਿੰਦਾ ਕਿ ਤੁਸੀਂ ਗੁਰੂ ਹੋ ਕੇ ਕਿਹਦੇ ਵੱਲੋਂ ਆਏ ਹੋ? ਪਰਮੇਸ਼ਰ ਦੀ ਵੱਲੋਂ। ਅੱਜ ਸਾਨੂੰ ਕਿੱਧਰ ਦੇਖਣ ਦੀ ਲੋੜ ਆ? ਕੌਣ ਹੈ ਗੁਰੂ ਹੋ ਕੇ ਆਇਆ? ਜਿਹੜਾ ਪਰਮੇਸ਼ਰ ਦੇ ਵੱਲੋਂ ਆਇਆ ਹੈ, ਉਹ ਕੌਣ ਆ? ਪ੍ਰਭੂ ਯਿਸੂ ਮਸੀਹ ਆ, ਜਿਹੜਾ ਤੁਹਾਡੀਆਂ ਤੇ ਮੇਰੀਆਂ ਉਲਝਣਾਂ ਨੂੰ ਵਿੱਚੋਂ ਬਾਹਰ ਕੱਢਣ ਵਾਲਾ ਉਹ ਪ੍ਰਭੂ ਯਿਸੂ ਮਸੀਹ ਹੈ, ਕੋਈ ਹੋਰ ਨਹੀਂ ਹੈਗਾ। ਹਾਲੇਲੂਇਆ। ਜੇ ਅਸੀਂ ਵਿਸ਼ਵਾਸ ਰੱਖਾਂਗੇ, ਜੇ ਇੱਕ ਮਨ ਹੋਵਾਂਗੇ, ਤਾਂ ਅਸੀਂ ਜ਼ਰੂਰ ਇਹਨਾਂ ਮੁਸ਼ਕਲਾਂ ਦੇ ਵਿੱਚੋਂ, ਇਹਨਾਂ ਉਲਝਣਾਂ ਦੇ ਵਿੱਚੋਂ ਬਾਹਰ ਨਿਕਲ ਜਾਵਾਂਗੇ। ਅਸੀਂ ਮੁੜ ਕੇ ਫਿਰ ਸੰਸਾਰ ਦੇ ਵੱਲ ਨਹੀਂ ਦੇਖਾਂਗੇ। ਸੰਸਾਰ ਦੀਆਂ ਗੱਲਾਂ ਜਿਹੜੀਆਂ ਨੇ, ਉਹ ਮਗਰ ਨੂੰ ਖਿੱਚਦੀਆਂ ਨੇ। ਹਾਲੇਲੂਇਆ। ਤੁਸੀਂ ਪ੍ਰਭੂ ਦੇ ਵੱਲ ਦੇਖੋ, ਪ੍ਰਭੂ ਆਪੇ ਤੁਹਾਡੀ ਸਹਾਇਤਾ ਕਰੇਗਾ, ਪ੍ਰਭੂ ਆਪੇ ਤੁਹਾਡੇ ਨਾਲ ਹੋਵੇਗਾ, ਪ੍ਰਭੂ ਯਿਸੂ ਮਸੀਹ ਤੁਹਾਡੇ ਜੀਵਨਾਂ 'ਚ ਕੰਮ ਕਰੇਗਾ।
ਕੰਮ ਕਿਹਨੇ ਕਰਨਾ ਹੈ? ਪਰਮੇਸ਼ਰ ਦੇ ਜਿੰਦੇ ਵਚਨ ਨੇ, ਉਹ ਪ੍ਰਭੂ ਯਿਸੂ ਮਸੀਹ ਹੈ। ਹਾਲੇਲੂਇਆ। ਹਾਂਜੀ।
ਕਿਉਂਕਿ ਇਹ ਨਿਸ਼ਾਨ ਜਿਹੜੇ ਤੁਸੀਂ ਵਿਖਾਲਦੇ ਹੋ।
ਕਹਿੰਦੇ ਕਿ ਇਹ ਨਿਸ਼ਾਨ ਜਿਹੜੇ ਤੁਸੀਂ ਅ- ਆਪਾਂ ਇਹੀ ਵਚਨ ਅੱਗੇ ਨਿਸ਼ਾਨ ਵਾਲੇ ਤੇ ਨਹੀਂ ਜਾਵਾਂਗੇ, ਉਹ ਵਚਨ ਅੱਗੇ ਹੋਰ ਹੋ ਜਾਂਦਾ ਹੈ। ਅਸੀਂ ਫੇਰ ਦੁਬਾਰਾ ਦੋ ਆਇਤ ਨੂੰ ਪੜਾਂਗੇ।
ਉਹ ਰਾਤ ਨੂੰ ਯੀਸ਼ੂ ਕੋਲ ਆਇਆ।
ਉਹ ਰਾਤ ਨੂੰ ਯਿਸੂ ਦੇ ਕੋਲ ਆਇਆ।
ਅਤੇ ਉਸ ਨੂੰ ਆਖਿਆ, ਸਵਾਮੀ ਜੀ, ਅਸੀਂ ਜਾਣਦੇ ਹਾਂ।
ਅਤੇ ਉਸ ਨੂੰ ਆਖਿਆ, ਸਵਾਮੀ ਜੀ, ਅਸੀਂ ਜਾਣਦੇ ਹਾਂ। ਹਾਲੇਲੂਇਆ। ਅੱਜ ਸਾਨੂੰ ਪ੍ਰਭੂ ਦੇ ਕੋਲ ਪੂਰੇ ਦਿਲ ਦੇ ਨਾਲ ਆਉਣ ਦੀ ਲੋੜ ਆ। ਲੋਕਾਂ ਦਾ ਲੁਕਣ ਦੀ ਲੋੜ ਨਹੀਂ, ਰਿਸ਼ਤੇਦਾਰਾਂ ਤੋਂ ਲੁਕਣ ਦੀ ਲੋੜ ਨਹੀਂ, ਸਾਨੂੰ ਸਿੱਧੀ ਤਰ੍ਹਾਂ ਪ੍ਰਭੂ ਦੇ ਕੋਲ ਆਉਣ ਦੀ ਲੋੜ ਆ।
ਲੋੜ।
ਹਾਲੇਲੂਇਆ।
ਹਾਲੇਲੂਇਆ।
ਮੈਂ ਕਈ ਵਾਰ ਕਿਸੇ ਤੋਂ ਸੁਣਿਆ, ਉਹ ਕਹਿੰਦੇ ਨੇ ਕਿ ਕਈ ਵਾਰ ਚਰਚ ਜਾਂਦੇ ਨੇ, ਉਹ ਕਈ ਬਹਾਨੇਬਾਜ਼ੀਆਂ ਲਾ ਕੇ ਆਉਂਦੇ ਨੇ ਵੀ ਸਾਨੂੰ ਕੋਈ ਕਹਿ ਨਾ ਦੇਵੇ। ਤੁਸੀਂ ਇਸ ਤਰ੍ਹਾਂ ਦੇ ਲੋਕਾਂ ਤੋਂ ਨਾ ਡਰੋ। ਤੁਸੀਂ ਸਿੱਧਾ ਆਉਂਦੇ ਹੋ, ਉਹ ਸਿੱਧਾ ਪ੍ਰਭੂ ਦੇ ਕੋਲ ਆਓ ਤੇ ਪ੍ਰਭੂ ਵੀ ਤੁਹਾਡਾ ਇਕਰਾਰ ਕਰੇ। ਜੇ ਤੁਸੀਂ ਪ੍ਰਭੂ ਦਾ ਇਨਕਾਰ ਕਰੋਗੇ ਲੋਕਾਂ ਦੇ ਸਾਹਮਣੇ, ਤੇ ਪ੍ਰਭੂ ਵੀ ਤੁਹਾਡਾ ਇਨਕਾਰ ਕਰੇਗਾ। ਇਸ ਲਈ ਕਦੇ ਵੀ ਪ੍ਰਭੂ ਦਾ ਇਨਕਾਰ ਨਾ ਕਰੋ। ਜੇ ਕੋਈ ਪੁੱਛਦਾ, ਦੱਸੋ ਕਿ ਮੈਂ ਪ੍ਰਭੂ ਯਿਸੂ ਮਸੀਹ ਨੂੰ ਮੰਨਦਾ, ਯਿਸੂ ਮਸੀਹ ਮੇਰਾ ਮੁਕਤੀ ਦਾਤਾ ਹੈ, ਯਿਸੂ ਮਸੀਹ ਹੈ ਜਿਹਨੇ ਮੈਨੂੰ ਸਾਰੀਆਂ ਉਲਝਣਾਂ ਦੇ ਵਿੱਚੋਂ ਬਾਹਰ ਕੱਢਿਆ, ਜਿਹਨੇ ਮੈਨੂੰ ਨਵਾਂ ਜੀਵਨ ਦਿੱਤਾ, ਉਹ ਯਿਸੂ ਮਸੀਹ ਹੈ। ਹਾਲੇਲੂਇਆ।
ਹਾਲੇਲੂਇਆ।
ਅਸੀਂ ਮਰਕਸ ਦੇ ਵਿੱਚ ਚੱਲਾਂਗੇ, ਮਰਕਸ ਇੱਕ ਦਾ।
ਮਰਕਸ ਇੱਕ।
ਹਾਂਜੀ, ਮਰਕਸ ਇੱਕ ਅਧਿਆਇ ਦਾ।
ਹੂੰ।
ਇਹਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਇੱਕ ਕੋਹੜੀ ਨੂੰ ਚੰਗਾ ਕੀਤਾ। ਹਾਲੇਲੂਇਆ।
ਹਾਲੇਲੂਇਆ।
ਮਰਕਸ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਕੋਹੜੀ ਨੂੰ ਚੰਗਾ ਕੀਤਾ। ਮਰਕਸ ਇੱਕ ਦਾ ਚਾਲੀ ਵਚਨ।
ਇੱਕ ਕੋਹੜੀ ਨੇ ਉਹਦੇ ਕੋਲ ਆਣ ਕੇ ਉਹਦੀ ਮਿੰਨਤ ਕੀਤੀ ਔਰ ਉਹਦੇ ਅੱਗੇ ਗੋਡੇ ਨਿਵਾ ਕੇ ਉਸ ਨੂੰ ਆਖਿਆ, ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਹੈ।
ਜੀ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਕੋਲ ਕੀ ਆਇਆ? ਕੋਹੜੀ ਆਇਆ। ਨਹੀਂ ਤੇ ਕੋਹੜੀ ਦੇ ਕੋਲੋਂ ਹਰੇਕ ਸੂਹ ਕਰਦਾ ਹੈ। ਕੋਹੜੀ ਨੂੰ ਕੋਈ ਲਵੇ ਨਹੀਂ ਆਉਣ ਦਿੰਦਾ। ਕੋਹੜੀ ਪਿੰਡ ਤੋਂ ਬਾਹਰ ਰਹਿੰਦਾ ਹੈ। ਕੋਹੜੀ ਦੂਰ ਥਾਂ ਤੇ ਇਕੱਲਾ ਹੀ ਰਹਿੰਦਾ ਹੈ। ਹਾਲੇਲੂਇਆ। ਉਹਨੂੰ ਕੋਈ ਪਿੰਡ ਵਿੱਚ ਆਉਣ ਨਹੀਂ ਦਿੰਦਾ ਕਿ ਪਿੰਡ ਦੇ ਲੋਕਾਂ ਨੂੰ ਵੀ ਕੋਈ ਇਦਾਂ ਦਾ ਰੋਗ ਲੱਗ ਜਾਵੇ। ਇੱਥੇ ਕੀ ਦੱਸਿਆ ਗਿਆ? ਕੋਹੜੀ ਜਿਹੜਾ ਸੀ, ਉਹ ਪ੍ਰਭੂ ਦੇ ਕੋਲ ਆਇਆ। ਜਦੋਂ ਪ੍ਰਭੂ ਦੇ ਕੋਲ ਆਇਆ ਤਾਂ ਉਹਨੇ ਮਿੰਨਤ ਕੀਤੀ ਕਿ ਹੇ ਪ੍ਰਭੂ, ਜੇ ਤੂੰ ਚਾਹੇ ਤਾਂ ਮੈਨੂੰ ਕੀ ਕਰ ਸਕਦਾ ਹੈ?
ਚੰਗਾ।
ਚੰਗਾ ਕਰ ਸਕਦਾ ਹੈ। ਅੱਜ ਸਾਨੂੰ ਵੀ ਇਸੀ ਤਰ੍ਹਾਂ ਮਿੰਨਤ ਕਰਕੇ ਪ੍ਰਭੂ ਦੇ ਕੋਲ ਆਉਣ ਦੀ ਲੋੜ ਆ ਔਰ ਪ੍ਰਭੂ ਦੇ ਕੋਲ ਜਦੋਂ ਆਵਾਂਗੇ ਤਾਂ ਅਸੀਂ ਜ਼ਰੂਰ ਆਤਮਾ ਸਰੀਰ ਤੇ ਚੰਗੇ ਹੋ ਜਾਵਾਂਗੇ। ਅਸੀਂ ਕਦੇ ਵੀ ਸੱਜੇ ਖੱਬੇ ਪਿੱਛੇ ਮੁੜ ਕੇ ਨਹੀਂ ਦੇਖਣਾ। ਉਹਦੇ ਵਚਨ 'ਚ ਲਿਖਿਆ ਕਿ ਪਿੱਛੇ ਮੁੜ ਕੇ ਦੇਖਣ ਵਾਲੇ ਮੈਨੂੰ ਪਸੰਦ ਨਹੀਂ ਹੈਗੇ।
ਨਹੀਂ ਹੈਗੇ।
ਹਾਲੇਲੂਇਆ।
ਅਸੀਂ ਪ੍ਰਭੂ ਦੇ ਵੱਲ ਤੱਕਦੇ ਹੋਏ ਪ੍ਰਭੂ ਦੇ ਵਿੱਚ ਅੱਗੇ ਵਧਣਾ ਹੈ। ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕੋੜ੍ਹੀ ਨੂੰ ਚੰਗਾ ਕੀਤਾ ਤਾਂ ਨਿਕੋਦੀਮਸ ਦੀਆਂ ਮਨ ਦੀਆਂ ਅੱਖਾਂ ਖੁੱਲ ਗਈਆਂ। ਉਹਨੂੰ ਉਸੇ ਵੇਲੇ ਯਸਾਯਾਹ ਨਬੀ ਦੀ ਪੋਥੀ ਯਾਦ ਆ ਗਈ। ਉਹਨੇ ਯਸਾਯਾਹ ਨਬੀ ਦੀ ਪੋਥੀ ਦੇ ਵਿੱਚ ਜਦੋਂ ਪੜ੍ਹਿਆ ਸੀ ਤਾਂ ਪ੍ਰ- ਜਦੋਂ ਮਸੀਹਾ ਆਏਗਾ ਤੇ ਉਹ ਵੱਡੇ ਵੱਡੇ ਚਮਤਕਾਰ ਹੋਣਗੇ ਤੇ ਉਹ ਆਪਣੇ ਲੋਕਾਂ ਨੂੰ ਛੁਡਾਵੇਗਾ। ਇਸ ਲਈ ਜਦੋਂ ਕੋੜ੍ਹੀ ਚੰਗਾ ਹੋਇਆ ਤਾਂ ਕੋੜ੍ਹੀ ਦੇ ਦੁਆਰਾ ਨਿਕੋਦੀਮਸ ਨੇ ਦੇਖਿਆ, ਕਹਿੰਦਾ ਕਿ ਇਹੀ ਹੈ ਮਸੀਹ, ਤੇ ਰਾਤ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਆਇਆ। ਹਾਲੇਲੂਇਆ। ਉਹ ਸਾਰਾ ਕੁਝ ਜਾਣਦਾ ਹੋਇਆ, ਕਿਉਂਕਿ ਉਸ ਵੇਲੇ ਰੋਮਨ ਸਰਕਾਰ ਦੇ ਵਿੱਚ ਏਦਾਂ ਦਾ ਕਾਨੂੰਨ ਸੀ ਕਿ ਜਿਹੜਾ ਵੀ ਪ੍ਰਭੂ ਦੇ ਕੋਲ ਜਾਵੇ ਤਾਂ ਉਹ ਕੀ ਕੀਤਾ ਜਾਵੇ? ਮਾਰਿਆ ਜਾਂਦਾ ਸੀਗਾ। ਪਰ ਉਹ ਕਿਸੇ ਤੋਂ ਨਾ ਡਰਿਆ, ਫੇਰ ਵੀ ਉਹ ਪ੍ਰਭੂ ਦੇ ਕੋਲ ਰਾਤ ਨੂੰ ਆਇਆ। ਹਾਲੇਲੂਇਆ। ਕਈਆਂ ਲੋਕਾਂ ਨੇ ਉਹਨਾਂ ਗੱਲਾਂ ਕੀਤੀਆਂ ਹੋਣੀਆਂ, ਕਈਆਂ ਨੇ ਉਹਨੂੰ ਕਿਹਾ ਹੋਣਾ ਕਿ ਤੂੰ ਇਹ ਸਾਰਾ ਕੁਝ ਜਾਣਦਾ ਹੋਇਆ ਵੀ ਤੂੰ ਪ੍ਰਭੂ ਦੇ ਕੋਲ ਗਿਆ। ਇਸ ਕਰਕੇ ਸਾਨੂੰ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਨ ਦੀ ਲੋੜ ਹੈ। ਪ੍ਰਭੂ ਦੇ ਉੱਤੇ ਹੀ ਭਰੋਸਾ ਕਰਕੇ ਸਾਨੂੰ ਚੱਲਣਾ ਆ, ਕਿਉਂਕਿ ਇੱਥੇ ਲਿਖਿਆ ਹੈ ਕਿ ਕੋੜ੍ਹੀ ਨੂੰ ਜਦ ਪ੍ਰਭੂ ਨੇ ਚੰਗਾ ਕੀਤਾ ਤਾਂ ਕੋੜ੍ਹੀ ਨੇ ਇੱਥੇ ਫਿਰ ਕੀ ਕੀਤਾ? ਹਾਲੇਲੂਇਆ। ਅੱਜ ਉਹ ਭਾਈ ਦੀ ਗਵਾਹੀ ਤੋਂ ਮੈਨੂੰ ਯਾਦ ਆ ਗਿਆ, ਜਦੋਂ ਭਾਈ ਦੇ ਜੀਵਨ 'ਚ ਪਰਮੇਸ਼ਰ ਨੇ ਕੰਮ ਕੀਤਾ ਤੇ ਭਾਈ ਆਪੇ ਹੀ ਗਵਾਹੀਆਂ ਦੇਵੇਗਾ। ਇੱਥੇ ਕੋੜ੍ਹੀ ਦੇ ਜੀਵਨ 'ਚ ਜਦੋਂ ਕੰਮ ਹੋਇਆ ਤਾਂ ਕੋੜ੍ਹੀ ਨੇ ਕੀ ਕੀਤੀਆਂ? ਗਵਾਹੀਆਂ ਦਿੱਤੀਆਂ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਜਾ ਪੜ੍ਹ ਕੇ ਬਚਨ ਪੜ੍ਹ। ਹਾਂ।
ਇਕਤਾਲੀ।
ਹਾਂ, ਇਕਤਾਲੀ।
ਅਤੇ ਯੀਸ਼ੂ ਨੇ ਤਰਸ ਖਾ ਕੇ ਆਪਣਾ ਹੱਥ ਲੰਬਾ ਕੀਤਾ।
ਹਾਂ। ਪ੍ਰਭੂ ਨੇ ਤਰਸ ਖਾ ਕੇ ਆਪਣਾ ਹੱਥ ਲੰਬਾ ਕੀਤਾ।
ਔਰ ਉਹਨੂੰ ਛੂਹ ਕੇ ਕਿਹਾ, ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ।
ਉਹਨੂੰ ਛੂਹ ਕੇ ਕਿਹਾ, ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਹਾਲੇਲੂਇਆ। ਪ੍ਰਭੂ ਅੱਜ ਵੀ ਸਾਨੂੰ ਸੁਣਦੇ ਨੇ ਔਰ ਸਾਨੂੰ ਚੰਗਾ ਕਰਦੇ ਨੇ। ਅੱਜ ਪ੍ਰਭੂ ਨੇ ਸਾਨੂੰ ਅਧਿਕਾਰ ਦਿੱਤਾ ਹੈ, ਕਹਿੰਦਾ ਕਿ ਜਿਹਨੂੰ ਤੂੰ ਜਾ ਕੇ ਛੂਹੇਗਾ, ਉਹ ਵੀ ਚੰਗਾ ਹੋ ਜਾਵੇਗਾ। ਹਾਲੇਲੂਇਆ। ਇਹ ਅਧਿਕਾਰ ਪ੍ਰਭੂ ਨੇ ਸਾਨੂੰ ਵੀ ਦਿੱਤਾ ਹੈ। ਇਹ ਸਾਡੇ ਸਾਰਿਆਂ ਦੇ ਕੋਲ ਅਧਿਕਾਰ ਹੈ। ਉਹਨੇ ਕਿਹਾ ਕਿ ਪ੍ਰਭੂ ਨੇ ਕਿਹਾ ਕਿ ਜਿਹਨੂੰ ਤੂੰ ਛੂਹੇਗਾ, ਉਹ ਚੰਗਾ ਹੋ ਜਾਏਗਾ, ਕਿਉਂਕਿ ਸਾਡੇ ਕੋਲ ਵਿਸ਼ਵਾਸ ਹੋਣਾ ਚਾਹੀਦਾ ਹੈ। ਅਸੀਂ ਇੱਕ ਮਨ ਹੋਣੇ ਚਾਹੀਦੇ ਹਾਂ, ਇੱਕ ਜੁੱਟ ਹੋਣੇ ਚਾਹੀਦੇ ਹਾਂ। ਜਦੋਂ ਇਸ ਤਰ੍ਹਾਂ ਹੋਵਾਂਗੇ ਤੇ ਜ਼ਰੂਰ ਜਿਹਨੂੰ ਛੂਵਾਂਗੇ, ਉਹ ਚੰਗਾ ਹੋ ਜਾਵੇਗਾ। ਹਾਲੇਲੂਇਆ।
ਹਾਲੇਲੂਇਆ।
ਇਸ ਲਈ, ਹਾਂਜੀ।
ਤਾਂ ਝੱਟ ਉਹਦਾ ਕੋੜ੍ਹ ਜਾਂਦਾ ਰਿਹਾ।
ਤੇ ਝੱਟ ਉਹਦਾ ਕੀ ਹੋਇਆ? ਕੋੜ੍ਹ।
ਅਤੇ ਉਹ ਸ਼ੁੱਧ ਹੋ ਗਿਆ।
ਅਤੇ ਉਹ ਸ਼ੁੱਧ ਹੋ ਗਿਆ। ਹਾਲੇਲੂਇਆ।
ਹਾਂਜੀ, ਫਿਰ ਅੱਗੇ।
ਤਦ ਉਸਨੇ ਉਹਨੂੰ ਤਕੀਦ ਕਰਕੇ ਉਸੇ ਵੇਲੇ ਘੱਲ ਦਿੱਤਾ।
ਪ੍ਰਭੂ ਨੇ ਕੀ ਕੀਤਾ? ਉਹਨੂੰ ਹੁਕਮ ਦੇ ਦਿੱਤਾ, ਕਹਿੰਦਾ ਕਿ ਤੂੰ ਜਾ। ਹਾਂਜੀ।
ਅਤੇ ਉਹਨੂੰ ਇਹ ਕਿਹਾ, ਬੇ ਕਿਸੇ ਨੂੰ ਕੁਝ ਨਾ ਦੱਸੀਂ, ਪਰ ਜਾ ਕੇ ਆਪਣੇ ਤਾਈਂ ਜਾਜਕਾਂ ਨੂੰ ਵਿਖਾ।
ਹਾਂ। ਹੂੰ। ਕੀ ਕਿਹਾ? ਕਿ ਜਾ ਕੇ ਕੀ ਕਰ, ਕਿਸੇ ਨੂੰ ਕੁਝ ਨਾ ਦੱਸੀ, ਪਰ ਜਾ ਕੇ ਜਾਜਕ ਨੂੰ ਦਿਖਾ। ਹਾਲੇਲੂਇਆ। ਕਿ ਕੋਹੜੀ ਦੇ ਜੀਵਨ 'ਚ ਜਦੋਂ ਕੰਮ ਹੋਇਆ ਤੇ ਕੋਹੜੀ ਨੇ ਜਾ ਕੇ ਜਦੋਂ ਪਹਿਲਾਂ ਹੀ ਜਾਜਕ ਨੂੰ ਦੱਸਿਆ, ਤਾਂ ਜਾਜਕ ਉਸੇ ਵੇਲੇ ਹੈਰਾਨ ਹੋ ਗਿਆ, ਜੇ ਉਹਨੇ ਕਿਹਾ ਕਿ ਮੈਨੂੰ ਯਿਸੂ ਨੇ ਚੰਗਾ ਕੀਤਾ ਹੈ। ਕਿਉਂਕਿ ਉਹ ਭਵਨ ਦੇ ਜਿੱਥੇ ਉਹ ਨਿਕੋਦੀਮ ਸੇਵਾ ਕਰਦਾ ਸੀ, ਉਹ ਭਵਨ ਦੇ ਵਿੱਚ ਬਹੁਤ ਸਾਰੇ ਲੋਕ ਸੀਗੇ, ਬਹੁਤ ਜ਼ਿਆਦਾ ਕੰਮ ਕਰਦੇ ਸੀ, ਪਰ ਉੱਥੇ ਕੰਮ ਨਹੀਂ ਸੀ ਹੋ ਰਹੇ। ਹਾਲੇਲੂਇਆ। ਉਹ ਜਾਜਕਾਂ ਦੇ ਲਾਲਚ ਵਿੱਚ ਆਏ ਹੋਏ ਸੀਗੇ। ਉਹ ਜਾਜਕ ਪ੍ਰਭੂ ਦੇ ਵਿੱਚ ਸਹੀ ਢੰਗ ਨਾਲ ਨਹੀਂ ਚੱਲ ਰਹੇ, ਪਰ ਜਦੋਂ ਉਹਨਾਂ ਨੇ ਦੱਸਿਆ ਕੋਹੜੀ ਨੇ ਕਿ ਮੈਨੂੰ ਪ੍ਰਭੂ ਯਿਸੂ ਨੇ ਚੰਗਾ ਕੀਤਾ ਹੈ, ਉਸੇ ਵੇਲੇ ਉਹ ਜਾਜਕ ਨੂੰ ਕਰੰਟ ਲੱਗਿਆ। ਹਾਲੇਲੂਇਆ। ਉਸੇ ਵੇਲੇ ਉਹਦੇ ਮਨ ਦੀਆਂ ਅੱਖਾਂ ਖੁੱਲ ਗਈਆਂ। ਉਸੇ ਵੇਲੇ ਉਹ ਕੋਹੜੀ ਨੇ ਅੱਗੇ ਬਹੁਤ ਸਾਰੇ ਲੋਕਾਂ ਨੂੰ ਦੱਸਿਆ। ਜਿਨ੍ਹਾਂ ਨੂੰ ਦੱਸੇ, ਉਸੇ ਵੇਲੇ ਉਹਨਾਂ ਨੂੰ ਕੀ ਲੱਗੇ? ਕਰੰਟ ਲੱਗੇ। ਅੱਜ ਉਸੇ ਤਰ੍ਹਾਂ ਸਾਨੂੰ ਵੀ ਲੋਕਾਂ ਨੂੰ ਦੱਸਣ ਦੀ ਲੋੜ ਆ ਜੋ ਸਾਡੇ ਜੀਵਨ 'ਚ ਪ੍ਰਭੂ ਨੇ ਕੰਮ ਕੀਤੇ ਨੇ। ਜੇ ਦੱਸਾਂਗੇ ਤੇ ਤਾਂ ਹੀ ਦੂਜੇ ਨੂੰ ਪਤਾ ਲੱਗੇਗਾ ਤੇ ਪਰਮੇਸ਼ਰ ਦਾ ਵਚਨ ਦੂਸਰੇ ਨੂੰ ਛੂਏਗਾ। ਹਾਲੇਲੂਇਆ।
ਹਾਲੇਲੂਇਆ।
ਇਸ ਲਈ ਗਵਾਹੀ ਦੇ ਵਿੱਚੋਂ ਕਦੇ ਵੀ ਆਪਣਾ ਮੂੰਹ ਬੰਦ ਨਾ ਕਰੋ। ਹਾਂਜੀ।
ਔਰ ਆਪਣੇ ਸ਼ੁੱਧ ਹੋਣ ਦੇ ਕਾਰਨ
ਆਪਣੇ ਸ਼ੁੱਧ ਹੋਣ ਦੇ ਕਾਰਨ
ਜਿਹੜੀ ਭੇਟ ਮੂਸਾ ਨੇ ਠਹਿਰਾਈ,
ਜਿਹੜੀ ਭੇਟ ਮੂਸਾ ਨੇ ਠਹਿਰਾਈ ਅਹ, ਕਰਾਈ ਹੋਈ,
ਚੜ੍ਹਾ, ਤਾਂ ਜੋ ਉਹਨਾਂ ਲਈ ਸਾਖੀ ਹੋਵੇ।
ਚੜ੍ਹਾ ਤੇ ਉਹਨਾਂ ਦੇ ਲਈ ਕੀ ਗਵਾਹੀ ਹੋਵੇ, ਸਾਖੀ ਹੋਵੇ, ਉਹ ਲੋਕ ਜਾਣਨ ਜੋ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜੋ ਮੂਸਾ ਦੀ ਭੇਟ ਧਰੀ ਹੋਈ ਹੈ, ਜੋ ਆ ਰਹੀ ਹੈ, ਉਹਦੇ ਮੁਤਾਬਕ ਤੂੰ ਜਾ ਤੇ ਉਹ ਭੇਟ ਦੀ ਉਹ ਦੇ ਤੇ ਉਹਦੇ ਨਾਲ ਕੀ ਹੋਵੇ, ਦੂਜਿਆਂ ਦੇ ਕੋਲ ਮੇਰੀ ਗਵਾਹੀ ਪਹੁੰਚੇ। ਹਾਲੇਲੂਇਆ। ਇੱਕ ਬੰਦੇ ਦੇ ਦੁਆਰਾ ਹੀ ਉਹਨਾਂ ਸਾਰਿਆਂ ਦੇ ਕੋਲ ਪ੍ਰਭੂ ਯੀਸ਼ੂ ਮਸੀਹ ਦੀ ਗਵਾਹੀ ਪਹੁੰਚ ਗਈ ਕਿ ਯੀਸ਼ੂ ਮਸੀਹ ਨੇ ਮੈਨੂੰ ਚੰਗਾ ਕੀਤਾ, ਯੀਸ਼ੂ ਮਸੀਹ ਨੇ ਮੇਰੇ ਜੀਵਨ 'ਚ ਕੰਮ ਕੀਤਾ। ਇਸੇ ਤਰ੍ਹਾਂ ਉਹ ਬੰਦੇ ਨੇ ਆਪਣਾ ਮੂੰਹ ਕਦੇ ਵੀ ਬੰਦ ਨਾ ਕੀਤਾ। ਉਹ ਕਿੰਨੇ ਦਿਨ ਉੱਥੇ ਕੋਹੜੀ ਜਿਹੜਾ ਸੀ ਉੱਥੇ ਹੀ ਰਿਹਾ। ਹਾਲੇਲੂਇਆ। ਇਹਦੇ ਬਾਰੇ, ਕੋਹੜੀ ਦੇ ਬਾਰੇ ਲੇਵੀਆਂ ਦੀ ਪੋਥੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਕੋਹੜੀ ਸ਼ੁੱਧ ਹੁੰਦਾ ਸੀ, ਉਹਦੇ ਲਈ ਬਹੁਤ ਸਾਰੀਆਂ ਉਹ ਭੇਟਾਂ ਹੁੰਦੀਆਂ ਸੀ। ਉਹਦੇ ਲਈ ਬਹੁਤ ਜਿਹੜੇ ਸੀਗੇ ਉਹ ਘੁੱਗੀਆਂ, ਕਬੂਤਰ ਉਹ ਏਦਾਂ ਚੜਾਉਂਦਾ ਹੁੰਦਾ ਸੀ। ਉਹ ਜਿਸ ਯੋਗ ਹੁੰਦਾ ਸੀ, ਉਸੇ ਤਰ੍ਹਾਂ ਹੀ ਉਹ ਚੜਾਉਂਦਾ ਸੀਗਾ। ਅਸੀਂ ਉਹਨੂੰ ਨਹੀਂ ਪੜ੍ਹਾਂਗੇ, ਉਹਨੂੰ ਪੜ੍ਹਾਂਗੇ ਤੇ ਵਚਨ ਕਾਫੀ ਲੰਬਾ ਹੋ ਜਾਵੇਗਾ। ਹਾਲੇਲੂਇਆ। ਇਸ ਲਈ ਇੱਥੇ ਦੱਸਿਆ ਗਿਆ। ਹਾਂਜੀ, ਇਹ ਪੜ੍ਹਾਂਗੇ।
ਹਾਂ, ਦੁਬਾਰੇ ਜਾਓ।
ਨਹੀਂ ਨਹੀਂ, ਉੱਥੇ।
ਪਰ ਉਹ ਬਾਹਰ ਜਾ ਕੇ ਬਹੁਤ ਚਰਚਾ ਕਰਨ ਲੱਗਾ
ਬਾਹਰ ਜਾ ਕੇ ਬਹੁਤ ਚਰਚਾ ਕਰਨ ਲੱਗਾ
ਅਤੇ ਇਸ ਗੱਲ ਨੂੰ ਐਡਾ ਉਜਾਗਰ ਕੀਤਾ।
ਇਸ ਗੱਲ ਉਹਨੇ ਐਡਾ ਉਜਾਗਰ ਕੀਤਾ, ਬਸ ਬਸ, ਕਿਉਂਕਿ ਉਹਨੇ ਬਾਹਰ ਜਾ ਕੇ ਬਹੁਤ ਚਰਚਾ ਕੀਤੀ। ਹਾਲੇਲੂਇਆ। ਉਹਨੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਬਹੁਤ ਦੱਸਿਆ। ਜਿਨ੍ਹਾਂ ਲੋਕਾਂ ਨੂੰ ਦੱਸਿਆ, ਉਹਨਾਂ ਦੇ ਜੀਵਨ 'ਚ ਵੱਡੇ ਕੰਮ ਹੋਏ। ਹਾਲੇਲੂਇਆ। ਜਿਨ੍ਹਾਂ ਜਾਜਕਾਂ ਨੂੰ ਦੱਸਿਆ, ਉਹਨਾਂ ਦੇ ਜੀਵਨਾਂ 'ਚ ਵੱਡੇ ਕੰਮ ਹੋਏ, ਕਿਉਂਕਿ ਕੋਹੜੀ ਨੂੰ ਹਰੇਕ ਹੀ ਜਾਣਦਾ ਸੀ, ਕਿਉਂਕਿ ਇਹ ਕੋਹੜੀ ਆ, ਇਸ ਬਾਹਰ ਰਹਿੰਦਾ ਆ, ਉਹਨੂੰ ਹਰੇਕ ਜਾਣਦਾ ਸੀਗਾ। ਉਹਨੂੰ ਜਿੰਨੇ ਵੀ ਉੱਥੇ ਭਵਨ ਦੇ ਵਿੱਚ ਆਉਂਦੇ ਸੀਗੇ, ਉਹਨਾਂ ਨੂੰ ਪਤਾ ਸੀ ਕਿ ਕੋਹੜੀ ਆ। ਅੱਜ ਜਿੰਨੇ ਵੀ ਤੁਸੀਂ ਭਵਨ ਦੇ ਵਿੱਚ ਆਉਂਦੇ ਹੋ, ਹਰੇਕ ਤੁਹਾਡੇ ਆਸ ਗੁਆਂਢ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਪਤਾ ਕਿ ਤੁਸੀਂ ਕਿੱਥੇ ਜਾਂਦੇ ਹੋ ਤੇ ਤੁਹਾਡੇ ਕੀ ਹਾਲਾਤ ਨੇ। ਹਾਲੇਲੂਇਆ। ਜਦੋਂ ਤੁਸੀਂ ਇਸ ਤਰ੍ਹਾਂ ਜਾ ਕੇ ਦੱਸੋਗੇ ਤੇ ਤੁਹਾਡੇ ਜੀਵਨਾਂ 'ਚ ਬਹੁਤ ਵੱਡੇ ਵੱਡੇ ਕੰਮ ਹੋਣਗੇ। ਤੇ ਉਹ ਲੋਕ ਜਿਨ੍ਹਾਂ ਦੇ ਜਿਹੜੇ ਅਵਿਸ਼ਵਾਸ ਦੇ ਵਿੱਚ ਨੇ, ਜਿਹੜੇ ਦੋ ਚਿੱਤੇ ਹੋਏ ਨੇ, ਜਿਹੜੇ ਨਿਕੋਦੀਮਸ ਵਾਂਗੂ ਉਲਝਣ ਦੇ ਵਿੱਚ ਫਸੇ ਹੋਏ ਨੇ, ਉਹ ਵੀ ਬਾਹਰ ਨਿਕਲ ਆਉਣਗੇ। ਹਾਲੇਲੂਇਆ। ਤੁਸੀਂ ਉਹਨਾਂ ਲੋਕਾਂ ਨੂੰ ਬਾਹਰ ਕੱਢ ਲਿਆਓਗੇ, ਫਿਰ ਤੁਹਾਡੇ ਜੀਵਨ 'ਚ ਵੀ ਕੰਮ ਹੋਣੇ ਨੇ, ਉਹਨਾਂ ਦੇ ਜੀਵਨ 'ਚ ਵੀ ਕੰਮ ਹੋਣਗੇ। ਤੇ ਫਿਰ ਪ੍ਰਭੂ ਯੀਸ਼ੂ ਮਸੀਹ ਦੀਆਂ ਗਵਾਹੀਆਂ ਦੇਣਗੇ ਔਰ ਫਿਰ ਤੁਹਾਡੇ ਜੀਵਨ 'ਚ ਤੇ ਉਹਨਾਂ ਦੇ ਜੀਵਨ 'ਚ ਕੰਮ ਹੋਣਗੇ। ਹਾਲੇਲੂਇਆ। ਇਸ ਲਈ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਉਹ ਕੋਹੜੀ ਨੇ ਜਾ ਕੇ ਆਪਣਾ ਮੂੰਹ ਕਦੇ ਬੰਦ ਨਾ ਕੀਤਾ। ਹਾਲੇਲੂਇਆ। ਅੱਜ ਸਾਨੂੰ ਦੱਸਣ ਦੀ ਲੋੜ ਆ, ਕਿਉਂਕਿ ਜਦੋਂ ਕੋਹੜੀ ਨੇ ਜਾ ਕੇ ਦੱਸਿਆ ਤਾਂ ਉਹਦੇ ਜੀਵਨ 'ਚ ਵੱਡੇ ਵੱਡੇ ਕੰਮ ਹੋਏ, ਤੇ ਉਹਨੇ ਲੋਕਾਂ ਦੇ ਜੀਵਨ 'ਚ ਵੀ, ਉਹਨਾਂ ਜਾਜਕਾਂ ਦੇ ਜੀਵਨ 'ਚ, ਉਹ ਜਿਨ੍ਹਾਂ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਦਾ ਨਾਂ ਸੁਣਿਆ, ਉਹਨਾਂ ਦੇ ਜੀਵਨ 'ਚ ਵੱਡੇ ਕੰਮ ਹੋਏ। ਹਾਲੇਲੂਇਆ। ਇਸ ਲਈ ਪੁਰਾਣੀਆਂ ਗੱਲਾਂ ਨੂੰ ਛੱਡ ਦਿਓ। ਆਪਾਂ ਯਸਾਯਾਹ ਦੇ ਵਿੱਚ ਚੱਲਾਂਗੇ, ਯਸਾਯਾਹ ਤਰਤਾਲੀ ਵ- ਤਰਤਾਲੀ ਦਾ ਅਠਾਰਾਂ ਉੱਨੀ ਵਚਨ।
ਅਠਾਰਾਂ ਤੋਂ ਉੱਨੀ।
ਹਾਂ।
ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ।
ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ। ਅੱਜ ਸਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ। ਉਹਨਾਂ ਉਲਝਣਾਂ ਦੇ ਵਿੱਚੋਂ ਅਸੀਂ ਨਿਕਲ ਆਏ ਹਾਂ, ਹੁਣ ਦੁਬਾਰਾ ਉਹਨਾਂ ਦੇ ਵਿੱਚ ਫਸਣ ਦੀ ਲੋੜ ਨਹੀਂ। ਉਹਨਾਂ ਪਿਛਲੀਆਂ ਗੱਲਾਂ ਨੂੰ ਕਦੇ ਵੀ ਚੇਤੇ ਕਰਨ ਦੀ ਲੋੜ ਨਹੀਂ ਹੈਗੀ। ਹਾਲੇਲੂਇਆ। ਆਪਣੇ ਬਾਰੇ ਲੋਕਾਂ ਨੂੰ ਜ਼ਰੂਰ ਦੱਸੋ ਕਿ ਸਾਡੇ ਨਾਲ ਪਹਿਲਾਂ ਪਿਛਲੇ ਸਮੇਂ 'ਚ ਆਹ ਹੁੰਦਾ ਸੀ, ਔਰ ਜਦੋਂ ਦੱਸੋਗੇ, ਉਹਨਾਂ ਦਾ ਵਿਸ਼ਵਾਸ ਵੱਡਾ ਹੋਵੇਗਾ। ਇਸ ਲਈ ਪਿਛਲੀਆਂ ਗੱਲਾਂ ਨੂੰ ਚੇਤੇ ਨਾ ਕਰੋ।
ਪੁਰਾਣੀਆਂ ਗੱਲਾਂ ਨੂੰ ਨਾ ਸੋਚੋ।
ਪੁਰਾਣੀਆਂ ਗੱਲਾਂ ਨੂੰ ਨਾ ਸੋਚੋ। ਹਾਲੇਲੂਇਆ।
ਕਿਉਂਕਿ ਪ੍ਰਭੂ ਤੁਹਾਡੇ ਜੀਵਨਾਂ 'ਚ ਵੱਡਾ ਕੰਮ ਕਰੇਗਾ। ਹਾਲੇਲੂਇਆ। ਕਿਉਂਕਿ ਤੁਸੀਂ ਉਲਝਣ ਦੇ ਵਿੱਚੋਂ ਬਾਹਰ ਨਿਕਲ ਆਏ ਹੋ, ਤੁਸੀਂ ਉਸ ਮੁਸ਼ਕਲ ਦੇ ਵਿੱਚੋਂ ਬਾਹਰ ਨਿਕਲ ਆਏ ਹੋ। ਹੁਣ ਤੁਹਾਡੇ ਤੇ ਕਿਸੇ ਦਾ ਕੋਈ ਹੱਕ ਤੇ ਅਧਿਕਾਰ ਨਹੀਂ ਹੈਗਾ। ਹਾਲੇਲੂਇਆ। ਤੁਸੀਂ ਵਿਸ਼ਵਾਸ ਦੇ ਨਾਲ, ਪੂਰੀ ਈਮਾਨ ਦੇ ਨਾਲ, ਪ੍ਰਾਰਥਨਾ ਵਿੱਚ, ਵਚਨਾਂ ਦੇ ਵਿੱਚ, ਪ੍ਰਭੂ ਦੇ ਵਿੱਚ ਵਧੋ ਔਰ ਜਦੋਂ ਅੱਗੇ ਵਧੋਗੇ ਔਰ ਪਰਮੇਸ਼ਰ ਤੁਹਾਡੇ ਜੀਵਨਾਂ 'ਚ ਕੰਮ ਕਰੇਗਾ, ਜਿਵੇਂ ਨਿਕੋਦੀਮਸ ਦੇ ਜੀਵਨ 'ਚ ਪਰਮੇਸ਼ਰ ਨੇ ਕੰਮ ਕੀਤਾ। ਹਾਲੇਲੂਇਆ। ਤੋਂ ਉਲਝਣ ਦੇ ਵਿੱਚੋਂ ਬਾਹਰ ਆ ਗਿਆ, ਉਹਨੇ ਆਪਣੇ ਜਾ ਕੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਕਿ ਇਹ ਮੇਰਾ ਸੁਆਮੀ ਤੇ ਮੇਰਾ ਗੁਰੂ ਆ। ਹਾਲੇਲੂਇਆ।
ਹਾਲੇਲੂਇਆ।
ਇਸ ਲਈ ਪ੍ਰਭੂ ਯਿਸੂ ਦਾ ਕਦੇ ਵੀ ਇਨਕਾਰ ਨਾ ਕਰੋ ਔਰ ਪਰਮੇਸ਼ਰ ਤੁਹਾਡੇ ਜੀਵਨਾਂ 'ਚ ਕੀ ਕਰਨਗੇ? ਵੱਡੇ ਵੱਡੇ ਕੰਮ ਕਰਨਗੇ। ਹਾਂਜੀ, ਉੱਨੀ ਵਚਨ।
ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ।
ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ।
ਉਹ ਹੁਣੇ ਹੀ ਦਿਸ ਪਵੇਗਾ।
ਉਹ ਹੁਣੇ ਹੀ ਦਿਸ ਪਵੇਗਾ। ਹਾਲੇਲੂਇਆ।
ਹਾਲੇਲੂਇਆ।
ਜੇ ਤੁਸੀਂ ਵਿਸ਼ਵਾਸ ਰੱਖੋਗੇ, ਪਰਮੇਸ਼ਰ ਤੁਹਾਡੇ ਜੀਵਨ 'ਚ ਵੱਡਾ ਕੰਮ ਕਰੇਗਾ ਜੋ ਤੁਹਾਨੂੰ ਦਿਸ ਪਵੇਗਾ। ਪਰਮੇਸ਼ਰ ਤੁਹਾਨੂੰ ਤੁਹਾਡੀ ਸਾਰੀ ਮੁਸ਼ਕਲ ਪਰੇਸ਼ਾਨੀ ਨੂੰ ਦੂਰ ਕਰੇਗਾ, ਕਿਉਂਕਿ ਤੁਸੀਂ ਉਲਝਣਾਂ ਦੇ ਵਿੱਚੋਂ ਬਾਹਰ ਨਿਕਲ ਆਏ ਹੋ। ਤੁਸੀਂ ਇੱਕ ਮਨ ਹੋਵੋਗੇ ਔਰ ਪੂਰੇ ਵਿਸ਼ਵਾਸ ਵਿੱਚ ਚੱਲੋਗੇ ਔਰ ਤੁਹਾਡੇ ਜੀਵਨ 'ਚ ਪਰਮੇਸ਼ਰ ਕੀ ਕਰੇਗਾ? ਵੱਡਾ ਕੰਮ ਕਰੇਗਾ। ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਰ ਤੁਹਾਡੇ ਜੀਵਨ 'ਚ ਵੱਡਾ ਕੰਮ ਕਰੇ, ਤਾਂ ਤੁਸੀਂ ਜ਼ਰੂਰ ਪ੍ਰਭੂ ਦੇ ਨਾਮ ਨੂੰ ਕੀ ਕਰਨਾ? ਉੱਚਾ ਕਰਨਾ ਹੈ। ਜਿੱਥੇ ਤੁਹਾਨੂੰ ਮੌਕਾ ਮਿਲੇ, ਆਪਣੀ ਗਵਾਹੀ ਦਿਵੋ, ਆਪਣੇ ਬਾਰੇ ਦੱਸੋ। ਜੇ ਕੋਈ ਤੁਹਾਨੂੰ ਪੁੱਛਦਾ ਹੈ, ਤਾਂ ਤੁਸੀਂ ਪ੍ਰਭੂ ਦੇ ਬਾਰੇ ਦੱਸੋ, ਕਿਉਂਕਿ ਪ੍ਰਭੂ ਯਿਸੂ ਮਸੀਹ ਆ ਜਿਹੜਾ ਤੁਹਾਡੇ ਦੁਆਰਾ ਕੰਮ ਕਰੇਗਾ ਔਰ ਤੁਹਾਨੂੰ ਇਸਤੇਮਾਲ ਕਰਨਾ ਚਾਹੁੰਦਾ ਪਰਮੇਸ਼ਵਰ। ਔਰ ਇੱਕ ਦੇ ਨਾਲ ਇੱਕ ਜਦੋਂ ਦੋ ਹੋ ਜਾਣਗੇ, ਗਿਆਰਾਂ ਹੋ ਜਾਣਗੇ, ਤਾਂ ਫਿਰ ਵੱਡੇ ਕੰਮ ਹੋ ਜਾਣਗੇ। ਹਾਲੇਲੂਇਆ। ਇਸ ਲਈ ਆਪਣਾ ਮੂੰਹ ਕਦੇ ਵੀ ਬੰਦ ਨਾ ਕਰੋ ਔਰ ਪਰਮੇਸ਼ਰ ਦੇ ਵਾਸਤੇ ਆਪਣਾ ਮੂੰਹ ਖੋਲੋ ਔਰ ਪਰਮੇਸ਼ਰ ਦੇ ਵਿੱਚ ਵਧ- ਵਧੋ, ਔਰ ਪਰਮੇਸ਼ਰ ਤੁਹਾਨੂੰ ਜ਼ਰੂਰ ਵਧਾਵੇਗਾ, ਕਿਉਂਕਿ ਜਿਵੇਂ ਨਿਕੋਦੀਮਸ ਨੂੰ ਪਰਮੇਸ਼ਰ ਨੇ ਵਧਾਇਆ, ਉਸ ਤਰ੍ਹਾਂ ਤੁਹਾਨੂੰ ਵੀ ਵਧਾਵੇਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਆ ਕਿ ਪਰਮੇਸ਼ਰ ਕਹਿੰਦਾ ਕਿ ਮੈਂ ਹਰ ਵੇਲੇ ਤੁਹਾਡੇ ਨਾਲ ਆ। ਜਿੱਥੇ ਵੀ ਤੁਸੀਂ ਹੋਵੋਗੇ, ਜਿੱਥੇ ਵੀ ਤੁਸੀਂ ਪ੍ਰਾਰਥਨਾ ਕਰੋਗੇ, ਪਰਮੇਸ਼ਰ ਤੁਹਾਡੇ ਨਾਲ ਹੋ ਕੇ ਕੀ ਕਰੇਗਾ? ਨਵੇਂ ਕੰਮ ਕਰੇਗਾ। ਹਾਲੇਲੂਇਆ। ਤੁਸੀਂ ਡਰ ਕਦੇ ਵੀ ਡਰਨਾ ਨਹੀਂ, ਕਦੇ ਘਬਰਾਉਣਾ ਨਹੀਂ। ਪਰਮੇਸ਼ਰ ਨੇ ਵਚਨ ਵਿੱਚ ਲਿਖਿਆ ਹੈ ਕਿ ਮੈਂ ਇੱਕ ਨਵਾਂ ਕੰਮ ਕਰਨ ਵਾਲਾ।
ਉਹ ਹੁਣੇ ਹੀ ਦਿਸ ਪਵੇਗਾ।
ਉਹ ਹੁਣੇ ਹੀ ਦਿਸ ਪਵੇਗਾ।
ਕੀ ਤੁਸੀਂ ਉਸ ਅਣਜਾਣ ਰਹੋਗੇ?
ਕਹਿੰਦਾ ਉਸ ਤੋਂ ਤੁਸੀਂ ਕਦੇ ਵੀ ਅਣਜਾਣ ਨਹੀਂ ਰਹੋਗੇ। ਹਾਲੇਲੂਇਆ। ਤੁਸੀਂ ਕਦੇ ਵੀ ਅਣਜਾਣ ਨਹੀਂ ਰਹੋਗੇ। ਜਿੱਥੇ ਤੁਸੀਂ ਪ੍ਰਾਰਥਨਾ ਕਰੋਗੇ ਵਿਸ਼ਵਾਸ ਦੇ ਨਾਲ, ਉੱਥੇ ਕੀ ਹੋਣਗੇ? ਕੰਮ ਹੋਣਗੇ। ਪਰਮੇਸ਼ਰ ਤੁਹਾਡੇ ਨਾਲ ਗੱਲਬਾਤ ਕਰੇਗਾ, ਤੁਹਾਨੂੰ ਦਰਸ਼ਨ ਦੇਵੇਗਾ। ਹਾਲੇਲੂਇਆ। ਹਾਂਜੀ।
ਮੈਂ ਉਜਾੜ ਵਿੱਚ ਵੀ ਰਾਹ ਬਣਾਵਾਂਗਾ।
ਮੈਂ ਕਹਿੰਦਾ ਉਜਾੜ ਵਿੱਚ ਵੀ ਰਾਹ ਬਣਾਵਾਂਗਾ।
ਪਰਮੇਸ਼ਰ ਦੇ ਲਈ ਕੋਈ ਵੀ ਕੰਮ ਕਰਨਾ ਔਖਾ ਨਹੀਂ। ਉਹ ਜੰਗਲਾਂ ਦੇ ਵਿੱਚੋਂ ਰਾਹ ਬਣਾਉਣ ਵਾਲਾ ਹੈ, ਉਹ ਉਜਾੜਾਂ ਦੇ ਵਿੱਚੋਂ ਰਾਹ ਬਣਾਉਣ ਵਾਲਾ ਹੈ। ਹਾਂਜੀ।
ਅਤੇ ਥਲ ਵਿੱਚ ਨਦੀਆਂ।
ਅਤੇ ਥਲ ਵਿੱਚ ਨਦੀਆਂ। ਹਾਲੇਲੂਇਆ। ਉਹਦੇ ਲਈ ਕੋਈ ਵੀ ਕੰਮ ਕਰਨਾ ਕਠਨ ਨਹੀਂ ਹੈਗਾ। ਉਹ ਸਭ ਕੁਝ ਕਰਨ ਦੀ ਪਾਵਰ ਰੱਖਦਾ ਹੈ। ਉਹ ਸਾਰੀਆਂ ਉਲਝਣਾਂ ਦੇ ਵਿੱਚੋਂ ਬਾਹਰ ਕੱਢਣ ਵਾਲਾ ਪਰਮੇਸ਼ਰ ਆ। ਜੇ ਤੁਹਾਡੇ ਮਨ 'ਚ ਕੋਈ ਵੀ ਉਲਝਣ ਆ, ਉਹਨੂੰ ਪਰਮੇਸ਼ਰ ਦੇ ਅੱਗੇ ਰੱਖੋ, ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਡੀ ਸਾਰੀ ਉਲਝਣ ਦੇ ਵਿੱਚੋਂ ਤੁਹਾਨੂੰ ਜ਼ਰੂਰ ਬਾਹਰ ਕੱਢੇਗਾ, ਕਿਉਂਕਿ ਬਾਹਰ ਕੱਢਣ ਵਾਲਾ ਪ੍ਰਭੂ ਯੀਸ਼ੂ ਮਸੀਹ ਹੈ। ਉਹ ਤੋਂ ਬਗੈਰ ਕੋਈ ਵੀ ਤੁਹਾਨੂੰ ਉਲਝਣ ਦੇ ਵਿੱਚੋਂ ਬਾਹਰ ਨਹੀਂ ਕੱਢ ਸਕਦਾ, ਕਿਉਂਕਿ ਜਿਹਦੇ ਜੀਵਨ 'ਚ ਪਰਮੇਸ਼ਰ ਕੰਮ ਕਰਦਾ ਹੈ, ਉਹਨੂੰ ਪਤਾ ਹੁੰਦਾ ਹੈ। ਜਿਹਦੇ ਜੀਵਨ 'ਚ ਪ੍ਰਭੂ ਨੇ ਕੰਮ ਕੀਤਾ ਹੈ, ਉਹੀ ਦੂਜਿਆਂ ਨੂੰ ਜਾ ਕੇ ਦੱਸ ਸਕਦਾ ਕਿ ਮੇਰੇ ਜੀਵਨ 'ਚ ਪ੍ਰਭੂ ਨੇ ਆਹ ਕੰਮ ਕੀਤਾ। ਹਾਲੇਲੂਇਆ। ਕਿਉਂਕਿ ਅਸੀਂ ਜਿੰਨੇ ਵੀ ਇਸ ਜਗ੍ਹਾ ਤੇ ਬੈਠੇ ਹਾਂ, ਸਾਡੇ ਜੀਵਨਾਂ 'ਚ ਪਰਮੇਸ਼ਰ ਨੇ ਕੰਮ ਕੀਤੇ ਨੇ। ਹਾਲੇਲੂਇਆ। ਆਪਣਾ ਮੂੰਹ ਕਦੇ ਵੀ ਬੰਦ ਨਾ ਕਰੋ। ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਬਰਕਤ ਦੇਣ ਔਰ ਪ੍ਰਭੂ ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ। ਪ੍ਰਭੂ ਸਭ ਨੂੰ ਬਰਕਤ ਦੇਣ। ਗੋਡ ਬਲੈਸ।